ਸਵਾਗਤ ਹੈ ਜੀ ਸਾਰਿਆਂ ਦਾ Punjabia ਦੀ kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਨਮਕੀਨ ਮੱਠੀ ਤੇ ਨਾਲ ਹੀ ਆਪਾਂ ਮਿੱਠੀ ਮੱਠੀ ਵੀ ਬਣਾ ਕੇ ਤਿਆਰ ਕਰਾਂਗੇ, ਬਹੁਤ ਸਿੰਪਲ ਤੇ ਬਹੁਤ ਆਸਾਨ ਜਿਹੇ ਤਰੀਕੇ ਨਾਲ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਆਪਾਂ ਲਵਾਂਗੇ ਜੀ ਦੋ ਕੌਲੀਆਂ ਮੈਦੇ ਦੀਆਂ, ਇਹਦੀ ਜਗ੍ਹਾ ਤੁਸੀਂ ਆਟਾ ਵੀ ਲੈ ਸਕਦੇ ਹੋ। ਆਟੇ ਦੀਆਂ ਤੁਸੀਂ ਦੋ ਕੌਲੀਆਂ ਲੈਣੀਆਂ, ਪੂਰਾ ਬਿਲਕੁਲ ਨਾਪ ਇਸੇ ਤਰੀਕੇ ਦਾ ਹੀ ਲੈਣਾ ਹੈ ਤੁਸੀਂ। ਤੇ ਅਸੀਂ ਦੋ ਕੌਲੀਆਂ ਜਿਹੜੀ ਮੈਦਾ ਲਿਆ ਹੋਇਆ ਉਹਨੂੰ ਆਪਾਂ ਛਾਣ ਲਿਆ ਏ। ਤੇ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਨਮਕ, ਜਿੰਨਾ ਕੁ ਤੁਸੀਂ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਇਹ 'ਚ ਆਪਾਂ ਪਾਵਾਂਗੇ ਹੁਣ ਘਿਓ, ਤੁਸੀਂ ਚਾਹੋ ਤੇ ਰਿਫਾਇੰਡ ਵੀ ਪਾ ਸਕਦੇ ਹੋ, ਬਟਰ ਵੀ ਪਾ ਸਕਦੇ ਹੋ। ਪੰਜ ਚਮਚੇ ਜਿਹੜੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਘਿਓ ਦੇ। ਤੇ ਹੁਣ ਆਪਾਂ ਇਹਨੂੰ ਜਿਹੜਾ ਮਿਕਸ ਕਰ ਲੈਣਾ ਵੀ ਚੰਗੇ ਤਰੀਕੇ ਨਾਲ, ਜਿਹੜਾ ਤੇ ਮੋਣ ਆਟੇ ਵਿੱਚ ਚੰਗੇ ਮੈਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਹੋ ਜਾਵੇ। ਤੇ ਮੋਣ ਜਿਹੜਾ ਬਿਲਕੁਲ ਲੱਗ ਚੁੱਕਾ। ਤੇ ਹੁਣ ਆਪਾਂ ਜਿਹੜਾ ਆਟਾ ਇਹਨੂੰ ਗੁੰਨ ਲਵਾਂਗੇ, ਮੈਦੇ ਨੂੰ ਆਪਾਂ ਜਿਹੜਾ ਚੰਗੇ ਤਰੀਕੇ ਨਾਲ ਗੁੰਨ ਲਵਾਂਗੇ, ਗੁੰਨ ਕੇ ਤਿਆਰ ਕਰ ਲਵਾਂਗੇ ਆਪਾਂ ਹੁਣ ਇਸ ਤਰੀਕੇ ਦਾ। ਤੇ ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਵਾਸਤੇ ਰੈਸਟ ਤੇ ਰੱਖ ਲਵਾਂਗੇ। ਤੇ ਆਪਾਂ ਗੈਸ ਉੱਪਰ ਇੱਕ ਕੜਾਈ ਨੂੰ ਰੱਖ ਲਵਾਂਗੇ। ਇਹਦੇ ਵਿੱਚ ਪਾਵਾਂਗੇ ਜੀ ਰਿਫਾਇੰਡ, ਤੁਸੀਂ ਚਾਹੋ ਤੇ ਇਹਨੂੰ ਤੇਲ 'ਚ ਵੀ ਬਣਾ ਸਕਦੇ ਹੋ। ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਦੋ ਪੇੜਿਆਂ ਵਿੱਚ ਅਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਕਰ ਲੈਣਾ ਹੈ। ਤੁਸੀਂ ਚਾਹੋ ਤੇ ਅਲੱਗ ਤਰੀਕੇ ਨਾਲ ਵੀ ਇਹਨੂੰ ਪੇੜੇ ਲੈ ਸਕਦੇ ਹੋ, ਜਾਂ ਤੇ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਕੱਟ ਕਰਕੇ ਵੀ ਲੈ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਕੱਟ ਸਕਦੇ ਹੋ, ਨਹੀਂ ਤੇ ਤੁਸੀਂ ਪੇੜੇ ਦੇ ਹਿਸਾਬ ਦੇ ਨਾਲ ਲੈ ਸਕਦੇ ਹੋ। ਜਿਸ ਤਰੀਕੇ ਨਾਲ ਆਪਾਂ ਰੋਟੀ ਪਕਾਉਂਦੇ ਹੋ ਉਹ ਤੋਂ ਥੋੜ੍ਹਾ ਛੋਟਾ ਪੇੜਾ ਲੈ ਕੇ ਤਿਆਰ ਕਰ ਲਵਾਂਗੇ। ਤੇ ਹੁਣ ਬਾਕੀ ਦਾ ਆਪਾਂ ਸਾਈਡ ਤੇ ਰੱਖ ਲਵਾਂਗੇ। ਇੱਕ ਪੇੜਾ ਇਸ ਤਰੀਕੇ ਨਾਲ ਆਪਾਂ ਲੈ ਲਾਂਗੇ ਤੇ ਇਹਦਾ ਗੋਲ ਜਿਹਾ ਛੋਟਾ ਪੇੜਾ ਬਣਾ ਲਵਾਂਗੇ। ਤੇ ਹੁਣ ਆਪਾਂ ਇਹਨੂੰ ਵੇਲਣੇ ਨਾਲ ਵੇਲ ਲੈਣਾ ਏ। ਜਿਸ ਤਰੀਕੇ ਨਾਲ ਆਪਾਂ ਪੂੜੀ ਵੇਲਦੇ ਹਾਂ, ਓਨੇ ਹੀ ਸਾਈਜ਼ ਦੀ ਆਪਾਂ ਜਿਹੜੀ ਰੋਟੀ ਵੇਲ ਕੇ ਤਿਆਰ ਕਰਨੀ ਇਹਦੀ। ਇਸ ਤਰੀਕੇ ਨਾਲ ਆਪਾਂ ਜਿਹੜੀ ਰੋਟੀ ਵੇਲ ਕੇ ਉਹ ਤਿਆਰ ਕਰ ਲਾਂਗੇ। ਬਿਲਕੁਲ ਪਤਲੀ ਮੋਟੀ ਨਹੀਂ ਹੋਣੀ ਚਾਹੀਦੀ ਇਹਦੀ, ਬਿਲਕੁਲ ਜਿੰਨੀ ਪਤਲੀ ਹੋਏਗੀ ਓਨੀ ਹੀ ਇਹ ਕੁੜਕੜੀ ਬਣ ਕੇ ਤਿਆਰ ਹੋਵੇਗੀ। ਹੁਣ ਆਪਾਂ ਇਹਦੇ ਵਿੱਚ ਕੱਟ ਜਿਹੜਾ ਉਹ ਇਸ ਤਰੀਕੇ ਨਾਲ ਲਾ ਲੈਣਾ ਏ। ਇਸ ਤਰੀਕੇ ਨਾਲ ਕੱਟ ਜਿਹੜਾ ਅਸੀਂ ਲਾਉਂਦੇ ਜਾਣਾ ਹੈ। ਇਸ ਤਰੀਕੇ ਨਾਲ ਆਪਾਂ ਜਿਹੜਾ ਪੂਰਾ ਕੱਟ ਇਸ ਤਰੀਕੇ ਨਾਲ ਲਗਾਉਂਦੇ ਜਾਣਾ ਹੈ ਤੇ ਪਰਲੀ ਸਾਈਡ ਤੋਂ ਆਪਾਂ ਇਸ ਤਰੀਕੇ ਨਾਲ ਇਹਨੂੰ ਚੁੱਕਦੇ ਜਾਣਾ, ਇਸ ਤਰੀਕੇ ਨਾਲ ਗੋਲ ਰੋਲ ਬਣਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਬਿਲਕੁਲ ਇਸ ਤਰੀਕੇ ਨਾਲ ਇਹਦਾ ਗੋਲ ਰੋਲ ਬਣਾ ਕੇ ਤਿਆਰ ਕਰ ਲੈਣਾ ਆਪਾਂ ਹੁਣ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇੱਕ ਇੱਕ ਵਲ ਦੇਵਾਂਗੇ। ਇਸ ਤਰੀਕੇ ਨਾਲ ਵਲ ਦੇ ਲਵਾਂਗੇ ਇੱਕ ਅਸੀਂ ਵਲ ਇਹਨੂੰ ਇਸ ਤਰੀਕੇ ਨਾਲ ਦੇਣ ਤੋਂ ਬਾਅਦ ਅੰਦਰ ਵੱਲ ਨੂੰ ਜਿਹੜਾ ਅਸੀਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲਵਾਂਗੇ। ਜਿਹੜਾ ਪਿਛਲੀ ਸਾਈਡ ਹੋਏਗੀ ਨਾ ਇਸਦੀ, ਆਪਾਂ ਇਸ ਤਰੀਕੇ ਨਾਲ ਹੱਥ ਦੀ ਮਦਦ ਨਾਲ ਦਬਾ ਲਵਾਂਗੇ ਤੇ ਬਿਲਕੁਲ ਘੁੱਟ ਕੇ ਦਬਾਉਣੀ ਹੈ। ਫਰਾਈ ਕਰਦੇ ਸਮੇਂ ਬਿਲਕੁਲ ਫਟੇ ਨਾ, ਥੋੜ੍ਹਾ ਜਿਹਾ ਆਪਾਂ ਵੇਲਣੇ ਨਾਲ ਇਹਨੂੰ ਵੇਲ ਲੈਣਾ ਹੈ, ਜ਼ਿਆਦਾ ਨਹੀਂ। ਇਸ ਤਰੀਕੇ ਦੀ ਬਣਾ ਕੇ ਤਿਆਰ ਕਰ ਲਵਾਂਗੇ। ਦੂਜੀ ਵੀ ਅਸੀਂ ਇਸੇ ਤਰੀਕੇ ਦੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਲਗਾ ਲਵਾਂਗੇ ਕਰਦ ਦੀ ਮਦਦ ਦੇ ਨਾਲ।
ਤੇ ਹੁਣ ਆਪਾਂ ਜਿਹੜਾ ਇਹਨੂੰ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਆਪਾਂ ਪਹਿਲਾਂ ਬਣਾ ਕੇ ਤਿਆਰ ਕੀਤੀ, ਉਸੇ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰਨੀ ਹੈ। ਤੇ ਇਸ ਤਰੀਕੇ ਨਾਲ ਆਪਾਂ ਇੱਕ ਇਹਨੂੰ ਵਲ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਹੈ ਇਹਨੂੰ ਇਸ ਤਰੀਕੇ ਨਾਲ ਅੰਦਰ ਨੂੰ ਮੋੜ ਕੇ ਤੇ ਜਿਹੜੀ ਇਧਰਲੀ ਸਾਈਡ ਹੋਏਗੀ ਉਹ ਆਪਾਂ ਨੀਚੇ ਨੂੰ ਕਰਕੇ ਤੇ ਜਿਹੜੀ ਅਸੀਂ ਉਂਗਲੀ ਦੇ ਨਾਲ ਇਤਨਾ ਅੰਗੂਠੇ ਦੀ ਮਦਦ ਨਾਲ ਦੱਬ ਦੇਵਾਂਗੇ, ਥੋੜ੍ਹਾ ਜਿਹਾ ਆਪਾਂ ਉੱਪਰ ਵੇਲਣੇ ਨਾਲ ਵੇਲ ਲਵਾਂਗੇ। ਇਸ ਤਰੀਕੇ ਨਾਲ ਬਣਾ ਕੇ ਸਾਰੀਆਂ ਤਿਆਰ ਕਰ ਲੈਣੀਆਂ। ਤੁਸੀਂ ਤੇਲ ਦੇਖ ਸਕਦੇ ਹੋ ਕਿੰਨਾ ਕੁ ਗਰਮ ਹੈ, ਬਿਲਕੁਲ ਨਾਰਮਲ ਟੈਂਪਰੇਚਰ ਤੇ ਆਪਾਂ ਇਸ ਦੇ ਵਿੱਚ ਪਾ ਲੈਣੀਆਂ ਨੇ ਤੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਫਰਾਈ ਕਰਨਾ ਹੈ। ਇੱਕ ਸਾਈਡ ਤੇ ਆਪਾਂ ਲਵਾਂਗੇ ਜੀ ਫਰਾਈ ਪੈਨ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਹੁਣ ਇੱਕ ਕੌਲੀ ਖੰਡ, ਡੇਢ ਕੌਲੀ ਆਪਾਂ ਪਾਣੀ ਦੀ ਪਾ ਲੈਣੀ ਹੈ ਤੇ ਮਿੱਠੀਆਂ ਵੀ ਬਣਾ ਕੇ ਤਿਆਰ ਕਰਨੀਆਂ। ਉਹਦੇ ਵਾਸਤੇ ਆਪਾਂ ਚਾਣੀ ਤਿਆਰ ਕਰ ਲਵਾਂਗੇ। ਇਸ ਦੀ ਜਗ੍ਹਾ ਤੁਸੀਂ ਫੂਡ ਦੀ ਫੂਡ ਕਲਰ ਦੀ ਜਗ੍ਹਾ ਤੁਸੀਂ ਕੇਸਰ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਫਰਾਈ ਕਰ ਲਵਾਂਗੇ ਤੇ ਚਾਣੀ ਨੂੰ ਆਪਾਂ ਤਿਆਰ ਕਰ ਲਵਾਂਗੇ ਤੇ ਇਸ ਤਰੀਕੇ ਨਾਲ ਇਹ ਬਿਲਕੁਲ ਬਣਦੀਆਂ ਜਾਣਗੀਆਂ। ਜਿਹੜੀ ਇਹਦੀ ਪਰਤ ਆਪਣੇ ਆਪ ਹੀ ਖੁੱਲਦੀ ਜਾਵੇਗੀ, ਕੋਈ ਤੁਹਾਨੂੰ ਵਗੈਰਾ ਇਹਦੇ ਵਿੱਚ ਐਕਸਟਰਾ ਘਿਓ ਲਗਾਉਣ ਦੀ ਲੋੜ ਨਹੀਂ ਪਵੇਗੀ। ਤੇ ਜਿੰਨੀਆਂ ਅਸੀਂ ਇਹ ਬਣਾ ਕੇ ਤਿਆਰ ਕੀਤੀ ਹੈ, ਚਾਣੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਨਾ ਅਸੀਂ ਬਹੁਤੀ ਚਾਣੀ ਗਾੜ੍ਹੀ ਬਣਾਉਣੀ ਹੈ, ਨਾ ਬਹੁਤੀ ਸਖਤ। ਇਸ ਤਰੀਕੇ ਦੀ ਅਸੀਂ ਬਣਾ ਕੇ ਤਿਆਰ ਕਰ ਲੈਣੀ। ਤੇ ਹੁਣ ਆਪਾਂ ਜਿਹੜੀਆਂ ਮਿੱਠੀਆਂ ਉਹ ਤਿਆਰ ਕਰਨ ਵਾਸਤੇ ਰੱਖ ਲਈਆਂ ਨੇ ਤੇ ਹੁਣ ਆਪਾਂ ਨਮਕੀਨ ਵਾਲੀਆਂ ਬਣਾ ਲਵਾਂਗੇ। ਤੇ ਇਸੇ ਤਰੀਕੇ ਨਾਲ ਹੀ ਆਪਾਂ ਬਣਾ ਕੇ ਤਿਆਰ ਕਰ ਲਈਆਂ ਨੇ ਸਾਰੀਆਂ ਹੀ। ਬਹੁਤ ਸਿੰਪਲ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੀਆਂ ਨੇ। ਤੁਸੀਂ ਵੀ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਬਹੁਤ ਘੱਟ ਸਮੇਂ ਵਿੱਚ ਦੋ ਤਰੀਕੇ ਦੀਆਂ ਨਮਕੀਨ ਮੱਠੀਆਂ, ਤੁਸੀਂ ਮੱਠੀਆਂ ਮਿੱਠੀਆਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਇਸ ਤਰੀਕੇ ਨਾਲ ਆਪਾਂ ਦੋਨੋਂ ਹੀ ਜਿਹੜੀਆਂ ਤਿਆਰ ਕਰ ਲਈਆਂ ਨੇ ਤੇ ਹੁਣ ਆਪਾਂ ਇਹਦੇ ਉੱਪਰ ਪਾ ਲਵਾਂਗੇ ਜੀ ਕੱਟੇ ਹੋਏ ਬਦਾਮ। ਇਸ ਤਰੀਕੇ ਨਾਲ ਆਪਾਂ ਉੱਪਰ ਕੱਟੇ ਹੋਏ ਬਦਾਮ ਪਾ ਲਵਾਂਗੇ ਤੇ ਬਹੁਤ ਸਿੰਪਲ ਤੇ ਬਹੁਤ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਚੁੱਕੀਆਂ ਨੇ। ਤੇ ਹੁਣ ਤੁਹਾਨੂੰ ਦਿਖਾਲਦੇ ਹਾਂ ਜੀ, ਬਹੁਤ ਵਧੀਆ ਤੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਵੀਡੀਓ ਪਸੰਦ ਆਏ ਤੇ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਸਪੋਰਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਸਾਰੇ।